ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿੱਤਾਂ, ਹੋਰ ਸੁਣਾਓ। ਤਾਂ ਅੱਜ ਪਹੁੰਚੇ ਆਪਾਂ ਪੱਖੋ ਕਲਾਂ, ਤਾਂ ਇਹ ਬਰਨਾਲਾ ਤੇ ਮਾਨਸਾ ਰੋਡ ਦੇ ਉੱਪਰ ਹੈ। ਇੱਧਰ ਭਰਾਵਾਂ ਨੂੰ ਸਾਰਿਆਂ ਨੂੰ ਪਤਾ, ਇੱਧਰੋਂ ਤਪੇ ਦੇ ਵੀ ਨਜ਼ਦੀਕ ਆ ਜਾਂਦਾ, ਬਰਨਾਲਾ ਇੱਧਰੋਂ ਨੇੜੇ ਆ ਜਾਂਦਾ, ਮਾਨਸਾ ਵੀ ਨੇੜੇ ਆ ਜਾਂਦਾ। ਇਹ ਪੱਖੋ ਕਲਾਂ ਵੱਜਦਾ। ਤਾਂ ਜਦੋਂ ਬੰਦਾ ਚੱਲਦਾ ਤਾਂ ਉਸ ਹਿਸਾਬ ਨਾਲ ਅੱਗੇ ਵਧੀ ਜਾਂਦਾ ਜੀ। ਤਾਂ ਨਾਲੇ ਤਾਂ ਤੁਹਾਨੂੰ ਇਹਨਾਂ ਦੇ ਪਸ਼ੂਆਂ ਦੇ ਮਰਵਾਉਣੇ ਆ ਨਿਗਾਹ ਇੱਕ, ਤਾਂ ਬਾਕੀ ਇੱਕ ਬਹੁਤ ਚੰਗੀ ਝੋਟੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ ਤੀਜੇ ਸੂਏ ਵਾਲੀ। ਤਾਂ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ, ਕਿਉਂਕਿ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਤਾਂ ਟਾਮੀਆਂ ਟੱਲੀਆਂ ਮਿਲਦੀਆਂ ਹੁੰਦੀਆਂ। ਤਾਂ ਇਹਦੇ ਬਾਰੇ ਵੀ ਤੁਹਾਨੂੰ ਸਾਰੀ ਜਿਹੜੀ ਡਿਟੇਲ ਆ ਇਹ ਵੀ ਦਿਖਾਉਣੇ ਆ। ਤਾਂ ਜਿਹੜਾ ਇਹ ਮੈਂਸ ਦਾ ਖਾਨਦਾਨ ਹੈ ਤਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਜੇ ਇਹਦਾ ਖਾਨਦਾਨ ਤੁਸੀਂ ਦੇਖ ਲਿਆ ਤੇ ਤੁਸੀਂ ਕਮਾਲ ਹੀ ਮੰਨ ਜਾਣੀ ਆ। ਤਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਪਿੰਡ ਇਹ ਪੱਖੋ ਕਲਾਂ ਪੈ ਜਾਂਦਾ ਜੀ?
ਹਾਂਜੀ, ਪੱਖੋ ਕਲਾਂ ਜੀ।
ਠੀਕ ਹੈ ਜੀ, ਇੱਧਰ ਨੂੰ ਮੁੜ ਕੇ ਆ ਜਾਂਦਾ ਬਾਹਰ ਨੂੰ ਥੋੜਾ ਜਿਹਾ, ਹਨਾ?
ਬਰਨਾਲਾ ਮਾਨਸਾ ਰੋਡ ਦੇ ਸੰਨ ਚ ਆ ਜੀ ਵਿਚਾਲੇ।
ਸੰਨ ਦੇ ਵਿੱਚ ਆ ਜਾਂਦਾ ਜੀ।
ਧੌੜਾ ਰੂੜੇ ਕੇ ਪੱਖੋ।
ਠੀਕ ਹੈ ਜੀ, ਆਇਓ ਪਹਿਲਾਂ ਮੱਝ ਕੋਲ ਹੀ ਅੰਕਲ ਜੀ, ਇੱਧਰਲੇ ਪਾਸੇ ਨਾਲੇ ਮੱਝ ਨਾਲੇ ਦੇਖੀ ਜਾਣਗੇ। ਤਾਂ ਇਹ ਅੰਕਲ ਜੀ, ਇਹ ਕਿੰਨਵੇਂ ਸੂਏ ਆ ਜੀ ਹੁਣ?
ਇਹ ਤੀਜੇ ਸੂਗੀ ਜੀ।
ਤੀਜੇ ਸੂਏ ਸੂਗੀ ਜੀ।
ਹਾਂ।
ਤਾਂ ਜਮਾ ਇਹਦਾ ਡਿਟੇਲ ਦੇ ਵਿੱਚ ਆਪਣੇ ਘਰ ਦਾ ਦੂਜੇ ਸੂਏ ਦਾ ਦੁੱਧ ਕਿੰਨਾ ਸੀਗਾ ਜੀ ਇਹਦਾ?
ਇਹਦਾ 19 ਲੀਟਰ ਤੋਂ ਉੱਪਰ ਸੀ।
19 ਕਿਲੋ ਤੋਂ ਉੱਪਰ ਦੁੱਧ ਸੀਗਾ ਜੀ ਦੂਜੇ ਸੂਏ ਦਾ, ਤੇ ਤੀਜਾ ਸੂਆ ਸੂ ਰਹੀ ਹੈ ਜੀ ਇਹ।
ਹਾਂ।
ਤੇ ਬਾਕੀ ਇਹਦੀਆਂ ਖਾਨਦਾਨ ਦੀਆਂ ਜਿਵੇਂ ਤੁਸੀਂ ਦੱਸਦੇ ਸੀਗੇ ਵੀ ਝੋਟੀਆਂ ਝੋਟੀਆਂ ਭੈਣਾਂ ਭੂਣਾਂ ਉਹ ਤਾਂ ਹੈਗੀਆਂ ਆਪਣੇ ਕੋਲੇ, ਹਨਾ?
ਹੈ ਉਹ ਹੈਗੀਆਂ ਜੀ ਆਪਣੇ, ਹਾਂ।
ਠੀਕ ਹੈ, ਸਾਰੀਆਂ ਹੀ ਹੈਗੀਆਂ।
ਹਾਂ।
ਤਾਂ ਹੁਣ ਇਹਦੇ ਚ ਦਿਨ ਕਿੰਨੇ ਰਹਿ ਗਏ ਸੂਣ ਚ ਜੀ?
ਇਹ 5-6 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
5-6 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਜਨਵਰੀ ਚ।
ਹਾਂ।
ਤਾਂ ਉਸ ਹਿਸਾਬ ਨਾਲ 8-10 ਦਿਨ ਪਏ ਆ ਹਜੇ।
ਹਾਂਜੀ।
ਤਾਂ ਹੁਣ ਦਿਨ ਮਾੜੇ ਮੋਟੇ ਉੱਤੇ ਵੀ ਲਿਜਾ ਸਕਦੀ ਹੈ ਨਾ?
ਹਾਂ, ਦਿਨ ਉੱਤੇ ਵੀ ਲਿਜਾ ਸਕਦੀ।
ਤਾਂ ਅੰਕਲ ਜੀ ਖੋਲੀਏ ਇੱਕ ਪਹਿਲਾਂ ਗੇੜਾ ਦਵਾਈਏ ਆਪਾਂ। ਹਾਂ, ਤੁਸੀਂ ਫੜ ਲਓ। ਕੋਈ ਨਾ, ਕੋਈ ਨਾ, ਕੁਛ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਹੌਲੀ ਹੌਲੀ ਪਿਆਰ ਨਾਲ। ਦੇਖੋ ਵੀਰੇ, ਪੂਰੀ ਸਮਾਈ ਵਾਲੀ ਮੱਝ ਹੈ। ਤਾਂ ਕੋਈ ਨਾ, ਆਉਣ ਦੇ ਇੱਧਰ ਲੈ ਕੇ, ਕਿਉਂਕਿ ਐਂ ਹੁੰਦਾ ਨਾ ਜਿਹੜਾ ਜਿਵੇਂ ਪਾਲਦੇ ਆ ਪਸ਼ੂ, ਆਮ ਆਉਣਾ ਜਾਣਾ ਘੱਟ ਹੁੰਦਾ ਪਸ਼ੂਆਂ ਵਾਲੀ ਸਾਈਡ ਤੇ, ਤੁਹਾਨੂੰ ਪਤਾ ਪਰਿਵਾਰ ਰਿਸ਼ਤੇਦਾਰ ਹੀ ਆਉਂਦੇ ਆ ਹਨਾ, ਕਿਉਂਕਿ ਵਪਾਰੀ ਵਪੂਰੀ ਬੰਦੇ ਕੋਲ ਤਾਂ ਆਉਂਦੇ ਰਹਿੰਦੇ ਆ ਪਸ਼ੂ, ਡਰਦੇ ਨਹੀਂ। ਤਾਂ ਇਹ ਪਸ਼ੂ ਤਾਂ ਆਪਾਂ ਤੋਂ ਜਕੀ ਜਾਂਦੇ ਰਹਿੰਦੇ ਆ। ਚੱਲ ਪੁੱਤ। ਦੇਖ ਸਕਦੇ ਆ, ਮੈਂ ਤੁਹਾਨੂੰ ਫੋਕਸ ਰੱਖਿਆ ਤੇ ਅਡਰ ਤੇ। ਹੁਣ ਜਾਂਦੇ ਤੇ ਕੋਲੇ ਜਾਂਦੇ ਆ ਤਾਂ ਹਿੱਲੂ। ਤਾਂ ਹਜੇ ਤਾਂ ਬਾਕੀ ਜਿਹੜੇ ਹਿਸਾਬ ਦੇ ਨਾਲ ਇਹਦੇ 10 ਦਿਨ ਪਏ ਆ ਤੇ ਬਹੁਤ ਹੀ ਜ਼ਬਰਦਸਤ ਅਡਰ ਹੈ। ਤੇ ਸਰੀਰ ਸਰੂਰ ਤੁਸੀਂ ਦੇਖ ਸਕਦੇ ਆ ਵੀ ਕਮੀ ਕੋਈ ਨਹੀਂ ਛੱਡੀ, ਨਾ ਵਜਨ ਪਾਉਣ ਕਨੀਓ, ਨਾ ਕੋਈ ਅਡਰ ਕਨੀਓ, ਨਾ ਇਹਦੀ ਦੁੱਧ ਕਨੀਓ। ਤੇ ਸਾਰੀਆਂ ਮੋੜ ਲਿਆਓ ਜੀ। ਤਾਂ ਬਾਕੀ ਤੁਸੀਂ ਦੇਖ ਸਕਦੇ ਆ, ਦੁਬਾਰੇ ਫਿਰ ਤੁਹਾਨੂੰ ਮੈਂ ਇੱਧਰਲੀ ਸਾਈਡ ਵੀ ਦਿਖਾਉਣਾ, ਉਰਲੀ ਤੋਂ ਦੀ। ਲਓ ਜੀ, ਦੇਖੋ ਜੀ। ਤਾਂ ਕਹਿ ਸਕਦੇ ਆ ਜਿਹਨੂੰ ਆਪਾਂ ਕਹਿ ਨਹੀਂ ਦਿੰਦੇ ਵੀ ਸਾਹਣ ਵਰਗੀ ਮੱਝ ਹੈ। ਭਾਵੇਂ ਦੀ ਬੰਨ੍ਹ ਲਓ, ਜੇ ਬਾਹਰ ਜਾਂਦੀ ਆ ਬਾਹਰ ਬੰਨ੍ਹ ਲਓ ਕਿੱਲੇ ਤੇ, ਕੋਈ ਚੱਕਰ ਨਹੀਂ। ਇੱਥੇ ਵਧੀਆ ਕਿੱਲੇ ਤੇ ਗੋਲ ਜਿਹੇ ਗੇੜੇ ਜੇ ਕੱਢ ਲੂ। ਬਾਕੀ ਜੀ ਤੁਹਾਨੂੰ ਇਹਦੀ ਜਿਹੜੀ ਭੈਣ ਆ ਉਹ ਵੀ ਦਿਖਾਉਣੇ ਆ। ਭੈਣ ਦਿਖਾਉਣ ਦਾ ਵੀ ਸਿਰਫ ਇੱਕ ਮਸਲਾ ਹੀ ਹੈ ਵੀ ਤੁਸੀਂ ਜਿਹੜੀ ਬਰੀਡ ਹੈ ਉਹ ਦੇਖ ਸਕੋ ਵੀ ਜਿਹੜੇ ਇਹਨਾਂ ਦੇ ਖਾਨਦਾਨ ਦੇ ਵਿੱਚ ਕੀ ਦੁੱਧ ਹੈ। ਬਾਕੀ ਮੱਝ ਤਾਂ ਤੁਹਾਨੂੰ ਪਤਾ ਬਹੁਤ ਰਾਜੀ ਰੂਜੀ ਵੀ ਕੀਤੀ ਵੀ, ਦੁੱਧ ਵੀ ਚੰਗਾ ਦਿੰਦੀ ਹੈ। ਤੇ ਅੰਕਲ ਜੀ, ਇਹਦੀ ਗੱਲ ਕਰਦੇ, ਇਹ ਭੈਣ ਹੈ ਇਹਦੀ?
ਹਾਂ, ਇਹਦੀ ਭੈਣ ਆ, ਛੋਟੀ ਆ।
ਤੇ ਹੁਣ ਦੁੱਧ ਕਿੰਨਾ ਤਿਆਰ ਕਰ ਲਿਆ ਇਹਨੇ ਜੀ?
ਇਹ ਦੁੱਧ 17 ਲੀਟਰ ਤਿਆਰ।
17। ਤੇ ਅੱਜ ਸੂਈ ਨੂੰ ਕਿੰਨਾ ਦਿਨ ਹੋ ਗਿਆ?
ਇਹਨੂੰ 18-19 ਦਿਨ ਹੋ ਗਏ ਜੀ।
18-19 ਦਿਨ ਹੋ ਗਏ ਜੀ ਅੱਜ ਸੂਈ ਨੂੰ। ਤਾਂ ਚੱਲ ਵੀ ਦੇਖੋ ਜੀ ਅਡਰ, ਮੈਂ ਮਾੜਾ ਹੱਥ ਤਾਂ ਨਹੀਂ ਲਾਉਂਦਾ ਵੀ ਭੱਜ ਕੇ ਜਾਊ। ਦੇਖੋ, ਇਹ ਵੀ ਇਹਦੀ ਛੋਟੀ ਭੈਣ ਹੈ, ਐਤਕੀਂ ਛੋਟੀ ਭੈਣ ਤਿਆਰ ਕਰ ਲਈ ਇਹ ਸੂ ਪਈ, ਤਾਂ ਇਹ ਝੋਟੀ ਉਹ ਕਹਿੰਦੇ ਕੱਢ ਦਾਂਗੇ। ਬਾਕੀ ਇਹਦੀ ਆਹ ਕੱਟੀ ਵੀ ਇਹਨਾਂ ਕੋਲੇ ਆ, ਇਸੇ ਦੀ ਕੱਟੀ ਹੈ ਨਾ ਜੀ ਇਹ? ਤਾਂ ਇਹ ਕਿਹੜੇ ਦੀ ਹੈ ਜੀ?
ਇਹ ਕਿਹੜੇ ਦੀ ਆ? ਜੁਗਰਾਜ ਦੀ ਆ।
ਅੱਛਾ, ਜੁਗਰਾਜ ਦੀ ਹੈ, ਯਾਨੀ ਕਿ ਵੀ ਆਪਣੇ ਇਹ ਜੁਗਰਾਜ ਦੀ ਹੈ, ਠੀਕ ਹੈ, ਸਿੰਗਾਂ ਨੂੰ। ਤੇ ਦੂਜੀ ਗੱਲ ਆਪਾਂ ਕਰੀਏ ਤੇ ਹੁਣ ਜਿਹੜੀ ਇਹ ਕਨਸੀਵ ਆ ਬਾਈ, ਇਹ ਕਿਹੜੇ ਕਿਹੜੇ ਝੋਟੇ ਤੋਂ ਆ?
ਗੱਭਣ ਕਿਹੜੇ ਝੋਟੇ? ਇਹ ਬਜਰੰਗੀ ਤੋਂ ਹੈ।
ਇਹ ਬਜਰੰਗੀ।
ਬਜਰੰਗੀ ਤੋਂ। ਤੇ ਬਾਈ ਇੱਕ ਵਾਰੀ ਆਪਾਂ ਨੰਬਰ ਬੋਲਿਓ ਆਪਣਾ।
94659 ਜੀ, 50618।
94659 50618।
18।
ਇਹ ਹੈਗਾ ਜੀ ਨੰਬਰ। ਦੂਜੇ ਇੱਕ ਹੋਰ ਦੇ ਦਿਓ ਕਈ ਵਾਰੀ।
94170 61562।
94170 61 562, ਇਹ ਸੀਗਾ ਜੀ ਨੰਬਰ।
562।
ਤਾਂ ਬਾਕੀ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਕਨੈਕਟ ਕਰ ਸਕਦੇ ਆ ਜਿਹੜੇ ਵੀ ਭਰਾ ਨੇ ਵੀਡੀਓ ਬਣਾਉਣੀ ਹੈ, ਪਰ ਹੋਵੇ ਮੱਝ ਜਿਹੜੀ ਚੰਗੀ ਹੈ, ਕੋਈ ਵੀ ਹੋਵੇ ਯਕੀਨ, ਕਿਉਂਕਿ ਹੁੰਦਾ ਚਲੋ ਜੀ ਜੇ ਕੋਈ ਬੰਦਾ ਲੁਕੋ ਕੇ ਲੀਟਰ 2 ਲੀਟਰ ਘੱਟ ਦੱਸੂ ਤਾਂ ਗੱਲ ਵੱਖਰੀ ਹੈ, ਪਰ 15 ਲੀਟਰ ਤੋਂ ਜਿਹੜੀ ਸਾਡਾ ਇੱਕ ਟਾਰਗੇਟ ਹੈ ਵੀ ਉਹ 15-16 ਲੀਟਰ ਤੋਂ ਉੱਪਰ ਵਾਲੀ ਮੱਝ ਦੀ ਜਿਹੜੀ ਵੀਡੀਓ ਵੀ ਬਣਦੀ ਰਹੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਨੂੰ ਹੁਣ ਬਰੀਡਿੰਗ ਦੀ ਲੋੜ ਹੈ। ਹਰ ਇੱਕ ਬੰਦਾ ਕਹਿੰਦਾ ਵੀ ਬਰੀਡ ਉਹੀ ਕਰ ਸਕਦੀ ਹੈ ਮੱਝ ਜਿਹੜੀ 15-16 ਲੀਟਰ ਤੋਂ ਉੱਤੇ ਹੈ, ਕਿਉਂਕਿ ਜਦੋਂ ਆਪਾਂ ਜਿਹੜੇ ਫੋਕਸ ਕਰਦੇ ਆ, ਆਪਾਂ ਲੋਕਾਂ ਨੂੰ ਸਮਝਾਉਣੇ ਆ, ਭਰਾਵਾਂ ਨੂੰ, ਨਵਿਆਂ ਨੂੰ, ਵੀ ਤੁਸੀਂ ਭਾਈ 15 ਲੀਟਰ ਤੋਂ ਘੱਟ ਵਾਲੀ ਮੱਝ ਨਾ ਰੱਖੋ, ਉਹਨੇ ਤੁਹਾਨੂੰ ਬਰੀਡ ਦਾ ਕੋਈ ਕੰਮ ਨਹੀਂ ਦੇਣਾ, ਠੀਕ ਹੈ ਜੀ, ਨਾ ਦੁੱਧ ਤੇ ਵੀ ਨੁਕਸਾਨ ਹੈ। ਪਰ ਜਦੋਂ ਤੁਸੀਂ 15 ਲੀਟਰ ਤੋਂ ਉੱਤੇ ਵਾਲੀਆਂ ਕੱਢੋਗੇ ਤਾਂ ਫਿਰ ਇਦਾਂ ਦੀਆਂ ਤੁਹਾਡੇ ਘਰੇ ਆ ਕੇ ਝੋਟੀਆਂ ਨਿਕਲਣਗੀਆਂ ਜੀ, ਕੰਫਰਮ ਹੀ ਹੈ ਇਹ, ਠੀਕ ਹੈ। ਤਾਂ ਜਦੋਂ ਮਰਜ਼ੀ ਤੁਸੀਂ ਬਰੀਡਿੰਗ ਜਦੋਂ ਵੀ ਕਰਨ ਲੱਗੇ ਤਾਂ ਤੁਸੀਂ ਇਹ ਗੱਲਾਂ ਕਈ ਤੁਹਾਡੇ ਯਾਦ ਵੀ ਰਹਿਣਗੀਆਂ, ਤਾਂ ਵੀ ਜਦੋਂ ਬਰੀਡਿੰਗ ਤੇ ਲੱਗੇ ਇਹ ਚੀਜ਼ਾਂ ਤੁਹਾਡੇ ਘਰੇ ਬਣਨਗੀਆਂ ਹੀ ਬਣਨਗੀਆਂ ਵੀਰੇ। ਇਹ ਦੁੱਧ ਕੋਈ ਸਮਝਣ ਦੀ ਲੋੜ ਹੈ, ਬਸ ਚੰਗੀ ਬਰੀਡਰ ਮੱਝ ਦੀ ਲੋੜ ਹੈ ਤੇ ਉਦੋਂ ਬਾਅਦ ਚੰਗੇ ਸਾਨ ਦੀ ਲੋੜ ਹੈ। ਇਹ ਨਾਲ ਨਾਲ ਚੰਗੇ ਟੀਕੇ ਵੀ ਭਰਦੇ ਰਹਿੰਦੇ ਆ, ਤਾਂ ਨਾਲ ਨਾਲ ਇਹ ਬਰੀਡ ਗਾਹਾਂ ਦੀ ਗਾਹਾਂ ਜਿਹੜਾ ਕਰਦੇ ਰਵੇ ਤੋਂ ਰਵੇ ਤੋਂ ਚੇਂਜ ਕਰਦੇ ਰਹਿੰਦੇ ਆ। 10-12 ਪਸ਼ੂ ਪਾਲਣ ਦੇ ਸ਼ੌਕੀਨ ਹੈ, ਇੰਨੇ ਕੁ ਪਸ਼ੂ ਰੱਖਦੇ ਆ ਜੀ।
ਕੱਚਾ ਥਾਂ ਰੱਖਦੇ ਆ ਪੂਰਾ।
ਹਾਂ ਜੀ, ਬਿਲਕੁਲ ਕੱਚਾ ਥਾਂ ਤੇ ਇੱਧਰ ਅੰਦਰ ਹੀ ਆ, ਪੱਕਾ ਤਾਂ ਬਸ ਅੰਦਰ ਹੀ ਆ। ਤਾਂ ਦਿਨੇ ਆਦੀ ਜੀ ਆਹ ਨਜ਼ਾਰਾ ਕਿੱਥੋਂ ਮਿਲਦਾ, ਖੇਤਾਂ ਵਾਲੀਆਂ ਜਿਹੜੀਆਂ ਬਹਾਰਾਂ ਨਾ ਕਹਿੰਦੇ ਹੁੰਦੇ ਆ, ਤਾਂ ਇੱਥੇ ਥਾਂ ਥੂੰ ਦਾ। ਬਾਕੀ ਗਰਮੀ 'ਚ ਵੀ ਇੱਧਰ ਤਾਂ ਬਹੁਤ ਸੌਖਾ ਹੋਊਗਾ ਜੀ, ਆਹ ਛਾਂ ਸੂੰ ਬਹੁਤ ਬਣ ਜਾਂਦੀ ਹੋਊਗੀ।
ਫੁਹਾਰੇ ਲੱਗੇ ਹੋਏ ਅੰਦਰ, ਫੁਹਾਰੇ ਲਾ ਦਿੰਦੇ।
ਠੀਕ ਹੈ, ਤੇ ਬਾਕੀ ਇਹ ਮੱਝ ਦਾ ਦੱਸ ਹੀ ਦਿੱਤਾ ਜੀ, ਇਹਦਾ 5-6 ਤਰੀਕ ਨੂੰ ਦਿਨ ਪੂਰੇ ਹੋਣੇ ਆ ਜਨਵਰੀ ਨੂੰ, ਹਜੇ ਦਿਨ ਪਏ 8-10, ਤਾਂ ਸੂਣ ਨੂੰ ਇਹ ਘੱਟੋ ਘੱਟ ਹੋ ਸਕਦਾ 10 ਦਿਨ ਨਾ ਸੂਵੇ, 12 ਦਿਨ ਨਾ ਸੂਵੇ। ਤਾਂ ਮੈਂ ਤੁਹਾਨੂੰ ਇੱਕ ਵਾਰੀ ਮਗਰਲੇ ਪਾਸੇ ਜਾ ਕੇ ਜੇ ਘੁੰਮੀ ਨਾ, ਤਾਂ ਤੁਹਾਨੂੰ ਖੜੀ ਦਾ ਅਡਰ ਦਿਖਾਉਣਾ ਵੀ ਅਡਰ ਤੁਹਾਨੂੰ ਆਪੇ ਹੀ ਪਤਾ ਲੱਗ ਜੂਗਾ। ਹਜੇ ਕੱਚ ਵੀ ਇਹਦੀ ਕਾਫੀ ਪਈ ਹੈ, ਦੇਖ ਸਕਦੇ ਆ ਜੀ। ਦੇਖੋ, ਅਡਰ ਦਾ ਸਾਈਜ਼ ਉਹੀ ਆ, ਜਿਵੇਂ ਆਪਾਂ ਕਹਿੰਦੇ ਨੇ ਵੀ ਮਗਰ ਤੋਂ ਸਟਾਰਟ ਹੋ ਜੇ ਤਾਂ ਧੁੰਨੀ ਤੱਕ ਲੱਗ ਜੇ ਜਾ ਕੇ, ਤੇ ਅਡਰ ਦਾ ਸਾਈਜ਼ ਵੀ ਉਹੀ ਆ, ਤੇ ਜਿਹੜਾ ਥਣ ਦਾ ਜਿਹੜਾ ਗੈਪ ਹੈ ਉਹ ਵੀ ਤੁਸੀਂ ਦੇਖ ਸਕਦੇ ਆ, ਉਹ ਵੀ ਉਹੀ ਆ। ਬਸ ਪੁੱਤ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਵੱਧ ਤੋਂ ਵੱਧ ਕਰਿਓ ਜੀ ਵੀਡੀਓ ਨੂੰ ਸ਼ੇਅਰ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਦਾਂ ਲੱਗੀ ਤੁਹਾਨੂੰ ਬਰੀਡ। ਤਾਂ ਕਿਉਂਕਿ ਇਹ ਇਕੱਲਾ ਕਮੈਂਟ ਨਾਲ ਆਏ ਨਹੀਂ ਵੀ ਚਲੋ ਇਹਨਾਂ ਨੇ ਚੀਜ਼ ਦੇਣੀ ਆ ਵੀ ਨਹੀਂ, ਇੱਕ ਹੌਸਲਾ ਵੀ ਹੁੰਦਾ ਜਦੋਂ ਵੀਡੀਓ ਪੈਂਦੀ ਹੈ, ਚਾਰ ਭਰਾ ਤੁਸੀਂ ਦੇਖਦੇ ਆ, ਉਹ ਅਗਲੇ ਨੂੰ ਆਪਦੀ ਬਰੀਡ ਤੇ ਵੀ ਮਾਣ ਹੁੰਦਾ ਵੀ ਹਾਂ ਯਾਰ, ਜੇ ਅਸੀਂ ਚੰਗੀਆਂ ਮੱਝਾਂ ਰੱਖੀਆਂ ਤਾਂ ਕਹਿਣ ਦਾ ਭਾਵ ਵੀ ਅੱਜ ਸਾਨੂੰ ਲੋਕਾਂ ਨੇ ਕਿੰਨੇ ਸੋਹਣੇ ਕਮੈਂਟ ਕੀਤੇ, ਭਰਾਵਾਂ ਨੇ ਪੁੱਛਦੇ, ਅਗਲਾ ਕੋਈ ਮਾਂ ਬਾਰੇ ਪੁੱਛਦਾ, ਕੋਈ ਕੁਛ ਪੁੱਛਦਾ, ਅਗਲੇ ਦਾ ਦੁੱਗਣਾ ਹੌਸਲਾ ਹੁੰਦਾ। ਆਪਣਾ ਜਿਹੜੀ ਆਪਣੀ ਮੰਜ਼ਿਲ ਹੀ ਇਹ ਹੈ ਵੀ ਆਪਾਂ ਵੱਧ ਤੋਂ ਵੱਧ ਹੌਸਲਾ ਦੇਣਾ ਸਾਰੇ ਭਰਾਵਾਂ ਨੂੰ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਦੇ। ਅੱਜ 10 ਪਸ਼ੂ ਹੈ, ਹੌਲੀ ਹੌਲੀ 10 ਤੋਂ ਆਪਾਂ 20 ਕਰਾ ਦੇਣੇ ਆ, ਕਿਉਂਕਿ ਇਹਦੇ ਨਾਲ ਦਾ ਧੰਦਾ ਕਿਸੇ ਪਾਸੇ ਹੈ ਨਹੀਂ। ਕੋਈ ਮਰਜ਼ੀ ਬੰਦਾ ਕਹੀ ਜਾਵੇ, ਪਰ ਜਿੰਨਾ ਮੱਝਾਂ ਵਾਲੇ ਕੰਮ ਦੇ ਵਿੱਚ, ਧੰਦੇ ਦੇ ਵਿੱਚ ਜ਼ਿਆਦਾ ਸਿਰਾ ਲੱਗਦਾ, ਓਨਾ ਕਿਸੇ ਕੰਮ 'ਚ ਨਹੀਂ ਲੱਗਦਾ। ਧੰਨਵਾਦ ਜੀ।